Daily Post Punjabi ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇਸ ਵੇਲੇ ਮੈਂ ਸਤਲੁਜ ਦੇ ਕੰਢੇ ਤੇ ਮੌਜੂਦ ਹਾਂ, ਤਾਂ ਤੁਹਾਨੂੰ ਦਿਖਾਉਣਾ ਹੈ ਕਿ ਇਸ ਵੇਲੇ ਪੰਜਾਬ ਦੇ ਨੌਜਵਾਨ ਕਿਹਨਾਂ ਹਾਲਾਤਾਂ ਦੇ ਵਿੱਚ ਸੇਵਾ ਕਰ ਰਹੇ ਨੇ। ਤਾਂ ਤੁਹਾਨੂੰ ਮੈਂ ਪਹਿਲਾਂ ਤਾਂ ਸਤਲੁਜ ਦਾ ਬਹਾਅ ਦਿਖਾਉਣਾ ਹੈ ਕਿ ਸਤਲੁਜ ਦਾ ਬਹਾਅ ਕਿੰਨਾ ਤੇਜ਼ ਹੈ, ਕਿਸ ਸਥਿਤੀ ਦੇ ਵਿੱਚ ਇਸ ਵੇਲੇ ਪਾਣੀ ਦੀ ਸਪੀਡ ਇੰਨੀ ਆ ਕਿ ਪਾਣੀ ਘੁੰਮ-ਘੁੰਮ ਕੇ ਕਿਸ ਤਰ੍ਹਾਂ ਕੰਢੇ ਨੂੰ ਖੋਰ ਰਿਹਾ ਹੈ। ਉਹ ਤਸਵੀਰ ਦੇਖੋ, ਪਹਿਲਾਂ ਪਾਣੀ ਦੀ ਸਪੀਡ ਦੇਖੋ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਆ ਇਸ ਵੇਲੇ ਦੇ ਹਾਲਾਤ ਕੀ ਨੇ ਤੇ ਪੰਜਾਬੀ ਨੌਜਵਾਨ ਕਿਹਨਾਂ ਹਾਲਾਤਾਂ ਦੇ ਵਿੱਚ ਕੰਮ ਕਰ ਰਹੇ ਨੇ। ਦਲੇਰਾ, ਤਸਵੀਰ ਦਿਖਾਓ, ਪਾਣੀ ਦਰਿਆ ਦੇ ਵਿੱਚ ਉਤਰ ਉਤਰ ਕੇ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ। ਬੇਹੱਦ ਖਤਰਨਾਕ ਤਰੀਕਾ ਹੈ, ਬਹੁਤ ਪਾਣੀ ਦਾ ਬਹਾਅ ਬੇਹੱਦ ਤੇਜ਼ ਹੈ, ਪਰ ਉਸਦੇ ਬਾਵਜੂਦ ਵੀ ਜਿਹੜੇ ਪੰਜਾਬੀ ਨੇ ਉਹ ਡਟੇ ਹੋਏ ਨੇ। ਨਹੀਂ ਵੇਖੀ ਹੋਣੀ ਕਦੇ ਪਾਣੀ ਦੀ ਇੰਨੀ ਸਪੀਡ, ਪਰ ਤੁਸੀਂ ਐ ਦੇਖੋ ਕਿ ਪਾਣੀ ਕਿਸ ਤਰ੍ਹਾਂ ਘੁੰਮ-ਘੁੰਮ ਕੇ ਹੇਠਾਂ ਬਾੜ ਲਾ ਰਿਹਾ। ਤਾਂ ਤਸਵੀਰ ਦੇਖੋ ਤੁਸੀਂ, ਉਹ ਉਹ ਤਸਵੀਰ ਦਿਖਾਓ ਦਲੇਰ ਕਿ ਕਿਸ ਤਰ੍ਹਾਂ ਇਸ ਵੇਲੇ ਦੇ ਹਾਲਾਤ ਨੇ, ਕਿਸ ਤਰ੍ਹਾਂ ਇਸ ਵੇਲੇ ਦਾ ਮੰਜ਼ਰ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪੰਜਾਬੀ ਜਿਹੜੇ ਨੇ ਉਹ ਲਗਾਤਾਰ ਡਟੇ ਹੋਏ ਨੇ। ਤਾਂ ਇਸ ਇਸੇ ਬੇਹੱਦ ਖਤਰਨਾਕ ਇਹ ਮੰਜ਼ਰ ਹੈ, ਕਿਉਂਕਿ ਪਾਣੀ ਦੀ ਜਿਹੜੀ ਸਪੀਡ ਹੈ ਤੇ ਪਾਣੀ ਦਾ ਜਿਹੜਾ ਘੁਮਾਓ ਹੈ ਉਹ ਆਪਣੇ ਆਪ ਦੇ ਵਿੱਚ ਸਭ ਤੋਂ ਖਤਰਨਾਕ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਵੇਲੇ ਪੰਜਾਬੀ ਡਟੇ ਹੋਏ ਨੇ। ਬਾਈ ਜੀ, ਪਾਣੀ ਪਹਿਲਾਂ ਨਾਲੋਂ ਤੇਜ਼ ਹੋਇਆ?
ਪਾਣੀ ਭਾਜੀ ਕੱਲ ਪਰਸੋਂ ਦਾ ਪਾਣੀ ਬਹੁਤ ਤੇਜ਼ ਹੋ ਗਿਆ। ਇੱਥੋਂ ਡੇਢ ਦੋ ਕਿੱਲੇ ਉਹ ਉੱਥੇ ਅੱਗੇ ਸੀ, ਉਹ ਟੱਕਰ ਬੜੀ ਅੱਗੇ ਸੀਗੀ।
ਹੂੰ ਹਾਂ
ਕੱਲ ਦੇ ਬਾਅਦ ਦੇ ਵਿੱਚ ਵਿੱਚ ਰਾਤੋਂ ਰਾਤ ਹੀ ਆ ਜਿੰਨੀ ਕਲਾਈ ਮਾਰਦੀ ਇਹ ਮਾਰਦੀ ਆ।
ਹੂੰ
ਹੁਣ ਸੰਗਤ ਦੇਖੋ ਕਿੰਨੀ ਲੱਗੀ ਹੋਈ ਆ, ਉਧਰਲੇ ਬੰਨਾਂ 'ਚ ਵੀ ਬਹੁਤ ਵਹਾਅ ਜ਼ਿਆਦਾ।
ਹੂੰ
ਇੱਥੇ ਹੁਣ ਪ੍ਰਸ਼ਾਸਨ ਨੇ ਮੈਂ ਕਹਿੰਦਾ ਟੀਮ ਹੀ ਨਹੀਂ ਆ ਰਹੀ, ਕੋਈ ਵੀ ਹੈ ਨਹੀਂ। ਜਿੰਨੀ ਸੰਗਤ ਆ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸੰਗਤ ਆ ਸਭ ਕੁਝ ਹੁੰਦਾ। ਕਿਸੇ ਦਾ ਪੈਰ ਹੀ ਏਦਾਂ ਦਾ ਪੈ ਜਾਂਦਾ ਜੀ ਜਦੋਂ ਪਾਣੀ ਨੀਵਾਂ ਹੋ ਜਾਵੇ, ਪਰ ਪਾਣੀ ਤਾਂ ਕੋਈ ਵਹਾਅ ਦਾ ਪਤਾ ਹੀ ਨਹੀਂ ਲੱਗ ਰਿਹਾ।
ਹੂੰ ਥੱਲੇ ਹੇਠਾਂ ਬੈਠ ਰਹੇ ਨੇ।
ਥੱਲੇ ਹੀ ਬੈਠ ਰਹੇ ਆ ਜੀ, ਥੱਲੇ ਥਾਂ
ਬਹੁਤ ਤਿੰਨ ਦਿਨ ਤਿੰਨ ਚਾਰ ਦਿਨ ਤੋਂ ਸੰਗਤ ਲੱਗੀ ਹੋਈ ਹੈ ਇੱਥੇ।
ਹੂੰ
ਥੱਲੇ ਨੂੰ ਜਾ ਰਹੇ ਆ ਜੀ।
ਉਹ ਜਿੰਨਾ ਬੰਨ ਹੁਣ ਤੁਸੀਂ ਇਸ ਟਾਈਮ ਖੜੇ ਦੇਖ ਰਹੇ ਹੋ ਜੀ, ਇੰਨਾ ਬੰਨ ਤਿੰਨ ਦਿਨ ਤੋਂ ਪਹਿਲਾਂ ਇੱਥੇ ਹੀ ਲੱਗਾ ਹੋਇਆ ਸੀ, ਇਸ ਤੋਂ ਪਹਿਲਾਂ ਅੱਗੇ ਉਹ।
ਹੂੰ ਇੰਨਾ ਅੱਗੇ।
ਹਾਂਜੀ ਹਾਂ, ਮੰਨ ਲਓ ਇੱਥੇ ਕਿ ਲੱਗਾ ਹੋਇਆ ਸੀ ਤੇ ਜਿੰਨੀ ਘੁੰਮਣ ਘੇਰੀ ਨਾ ਇਦਾਂ ਘੁੰਮਣ ਘੇਰੀ ਨਾ ਉਹ ਸਾਰਾ ਹੀ ਬੰਨ ਆਪਣੇ ਨਾਲ ਇਦਾਂ ਨਾਲ ਹੀ ਲੈ ਗਿਆ ਸਾਰੇ।
ਹਾਂ ਦਲੇਰ, ਉਹ ਤਸਵੀਰ ਦਿਖਾਓ, ਦੇਖੋ ਅਮੂਮਨ ਇਹ ਚੀਜ਼ਾਂ ਸਮੁੰਦਰਾਂ 'ਚ ਹੁੰਦੀਆਂ।
ਉਹ ਘੁੰਮਣ ਘੇਰੀ, ਹਾਂ, ਉੱਥੋਂ ਬੰਨ ਲੱਗ ਕੇ ਜੀ ਉਹਦੇ ਨਾਲ ਉਹਦੇ ਨਾਲੋਂ ਬੰਨ ਉਹਦੇ ਨਾਲੋਂ ਠੋਕਰ ਲੱਗ ਕੇ ਜਿੱਦਾਂ ਜਿੱਦਾਂ ਪਾਣੀ ਤੇਜ਼ ਹੁੰਦਾ ਓਨੀ ਘੁੰਮਣ ਘੇਰੀ ਪੈ ਜਾਂਦੀ ਹੈ ਉਹਦੇ ਨਾਲ।
ਹਾਂ, ਉਹ ਦੇਖੋ ਦਲੇਰ, ਆਹ ਦੇਖੋ ਦਲੇਰ, ਆਹ ਦੇਖੋ ਯਾਰ, ਐਵੇਂ ਤਾਂ ਸਮੁੰਦਰ 'ਚ ਹੋਇਆ ਕਰਦਾ।
ਹਾਂਜੀ, ਇਹਦੇ ਨਾਲ ਹੀ ਸਾਰੀ ਜਿੰਨੀ ਹੈ ਜੀ ਨਾਲੋਂ ਨਾਲ ਜਿੰਨਾ ਬੰਨ ਹੁੰਦਾ ਜੀ ਨਾਲੋਂ ਨਾਲ ਸਾਰਾ ਰੋੜ ਕੇ ਲੈ ਜਾਂਦਾ।
ਹਾਂ
ਪਰ ਫਿਰ ਵੀ ਸਮੁੱਚੀ ਸੰਗਤ ਦਾ ਬਹੁਤ ਵੱਡਾ ਸਾਥ ਹੈ ਜੀ, ਤੁਸੀਂ ਦੇਖ ਰਹੇ ਹੋ ਇਸ ਟਾਈਮ ਬਹੁਤ ਵੱਡਾ ਸਾਥ ਦਿੱਤਾ ਹੋਇਆ, ਜਿਹੜਾ ਇੱਥੇ ਆ ਕੇ ਦਿਨ ਰਾਤ ਕਰਕੇ ਸੰਗਤ ਲੱਗੀ ਹੋਈ ਆ। ਲੰਗਰ ਪ੍ਰਸ਼ਾਦਾ, ਜੋ ਵੀ ਪਾਣੀ ਦੀ ਸੇਵਾ ਜੀ, ਮਿੱਟੀ ਦੀ ਸੇਵਾ, ਡੀਜ਼ਲ ਦੀ ਸੇਵਾ, ਇੱਥੇ ਸਾਰੀਆਂ ਪਾਰਟੀਆਂ ਵੀ ਆ ਕੇ ਕੀਤੀਆਂ ਜੀ ਤੇ ਉਹਦੇ ਵਿੱਚ ਬਹੁਤ ਸੰਗਤ ਦਾ ਸਹਿਯੋਗ ਆ, ਸਾਰੇ ਲੱਗੇ ਹੋਏ।
ਹੂੰ ਹੂੰ ਬਾਈ ਜੀ, ਹਾਂ ਬੋਲੋ ਵੀਰੇ।
ਸਲਾਮ ਹੈ ਯਾਰ ਤੁਹਾਨੂੰ ਤਾਂ, ਜਿਹਨਾਂ ਹਾਲਾਤਾਂ 'ਚ ਤੁਸੀਂ ਕੰਮ ਕਰ ਰਹੇ ਹੋ, ਐਵੇਂ ਦੀ ਘੁੰਮਣ ਘੇਰੀਆਂ ਸਮੁੰਦਰਾਂ 'ਚ ਦੇਖਣ ਨੂੰ ਮਿਲਦੀਆਂ।
ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤਕਰੀਬਨ ਪਿੰਡ ਦੌਦਪੁਰ ਦੀ ਢਾਹ ਨੂੰ ਸੰਗਤਾਂ ਨੇ ਸਾਰਾ, ਦੇਖੋ ਤੁਸੀਂ ਕਿੰਨਾ ਇਕੱਠ ਆ, ਉਹਨਾਂ ਨੇ ਉਸ ਢਾਹ ਨੂੰ ਸਾਂਭ ਲਿਆ, ਉਹ ਰੋਗੀ ਆ।
ਹਾਂ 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 ਸਾਂਭ ਲਿਆ। ਹਾਂ ਹਾਂ ਇੱਥੇ ਖਤਰਾ।
ਤੇ ਇਹ ਜਿਹੜੀ ਢਾਹ, ਇਹ ਤੁਸੀਂ ਦੇਖੋ, ਇੱਥੇ ਤਕਰੀਬਨ ਡੇਢ ਸੌ ਕਰੇਟ ਇਹਦੇ ਨਾਲ ਦਾ ਅਸੀਂ ਥੱਲੇ ਡਿੱਪ ਕਰ ਚੁੱਕੇ ਹਾਂ।
ਡੇਢ ਸੌ ਮਿੱਠਾ ਚਲੇ ਗਿਆ।
ਡੇਢ ਸੌ ਕਰੇਟ ਸਵੇਰ ਦਾ ਚਲੇ ਗਿਆ।
ਹਾਂ
ਇਹ ਇੱਕ ਵੀ ਕਰੇਟ ਉੱਪਰ ਨਹੀਂ ਆ ਰਿਹਾ ਕੋਈ ਵੀ। ਇਹ ਲੱਗਦੇ ਉਹ ਦੂਰੋਂ ਲੱਗਦੇ ਆ ਰਹੇ ਹੁੰਦੇ ਆ, ਜਦੋਂ ਕਰੇਟ ਸੱਟਦੇ ਆ, ਪਾਣੀ ਘੁਮਾ ਕੇ ਉਹ ਅੱਗੇ ਪਾਣੀ ਵਿੱਚ ਲੈ ਜਾਂਦਾ।
ਹਾਂ
ਤੇ ਮੈਂ ਇਹ ਅਪੀਲ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿਹੜੇ ਨਾ ਪੱਥਰ ਦਾ ਕੰਮ ਕਰਦੇ ਨੇ ਵੀਰ, ਜਿਹੜੇ ਪੱਥਰ ਜਾਲ ਬੰਨ੍ਹਣ ਦਾ ਕੰਮ ਕਰਦੇ ਆ, ਐਕਸੀਅਨ ਸਾਹਿਬ ਨਾਲ ਮੇਰੀ ਹੁਣੇ ਹੀ ਗੱਲ ਹੋਈ ਆ ਤੇ ਉਹਨਾਂ ਵੀਰਾਂ ਨੂੰ ਇਹ ਬੇਨਤੀ ਆ, ਕਿਉਂਕਿ ਇੱਥੇ ਪੱਥਰ ਪਾ ਕੇ ਨਾ ਉਹ ਸਾਹਮਣੇ ਉਹ ਆਪਾਂ ਜਿੱਥੇ ਉਹ ਪਪੂਲਰ ਪਏ ਆ, ਉੱਥੇ ਇੱਕ ਛੋਟੀ ਠੋਕਰ ਲਾਉਣੀ ਆ।
ਹਾਂ ਹੂੰ ਹਾਂ ਹਾਂ
ਉਹ ਠੋਕਰ ਲਾ ਕੇ ਜਿਹੜਾ ਪਾਣੀ ਇਹਨੂੰ ਕੱਟ ਰਿਹਾ ਥੱਲਿਓਂ, ਉਹਨੂੰ ਰੋਕ ਲਾਉਣੀ ਆ।
ਹਾਂ ਹੂੰ
ਮੈਂ ਇਹ ਬੇਨਤੀ ਕਰਦਾ ਕਿ ਉਹ ਵੀਰ ਇੱਥੇ, ਉਹ ਸੇਵਾਦਾਰ ਇੱਥੇ ਜ਼ਰੂਰ ਪਹੁੰਚਣ, ਜਿਹੜੇ ਪੱਥਰ ਚੱਕ ਵੀ ਸਕਦੇ ਆ ਔਰ ਜਾਲ ਦੇ ਵਿੱਚ ਲਾ ਕੇ ਇੱਥੇ ਫਿੱਟ ਵੀ ਕਰ ਸਕਦੇ ਆ।
ਬਾਈ ਜੀ, ਨਹੀਂ ਤਾਂ ਇਹ ਬਚ ਨਹੀਂ ਬਚਣਾ ਮੁਸ਼ਕਿਲ ਹੈ।
ਨਹੀਂ ਨਹੀਂ, ਇਹ ਬਚਣਾ ਮੁਸ਼ਕਲ ਆ। ਇਹਨੂੰ ਤਕਰੀਬਨ ਬਹੱਤਰ ਘੰਟੇ ਹੋ ਗਏ ਲਗਾਤਾਰ ਸੇਵਾ ਚੱਲਦੀ ਨੂੰ।
ਹੂੰ
ਇੱਥੇ ਰੈਗੂਲਰ ਸੇਵਾ ਚੱਲ ਰਹੀ ਆ, ਰਾਤ ਨੂੰ ਵੀ ਸੰਗਤ ਸੇਵਾ ਕਰਦੀ ਆ, ਦਿਨੇ ਵੀ ਕਰਦੀ ਆ। ਜਿੰਨਾ ਵੀ ਸਮਾਨ ਆਪਾਂ ਪਾ ਰਹੇ ਆ, ਉਹ ਸਾਰਾ ਪਾਣੀ ਰੋੜ ਕੇ ਲਿਜਾ ਰਿਹਾ।
ਹਾਂ ਠੀਕ ਹੈ, ਬਿਲਕੁਲ। ਤਾਂ ਬਿਲਕੁਲ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਹੋਣੀ ਚਾਹੀਦੀ ਹੈ।
ਠੀਕ ਆ ਜੀ।
ਤਾਂ ਦੇਖੋ, ਬਹੁਤ ਖਤਰਨਾਕ ਤਸਵੀਰਾਂ ਹੈ ਆਪਣੇ ਆਪ ਦੇ ਵਿੱਚ। ਹੁਣ ਤੱਕ ਹੜ੍ਹਾਂ ਦੀ ਜਿੰਨੀ ਕਵਰੇਜ ਕਰੀ ਆ, ਪਾਣੀ ਬਹੁਤ ਦੇਖਿਆ, ਪਰ ਪਾਣੀ ਦੀ ਇੰਨੀ ਸਪੀਡ ਤੇ ਇਸ ਤਰ੍ਹਾਂ ਦਾ ਸਟਾਈਲ ਨਹੀਂ ਦੇਖਿਆ ਹੋਣਾ। ਇਹ ਖਤਰਨਾਕ ਹੈ। ਆਹ ਦੇਖੋ, ਆਹ ਦੇਖੋ ਤੁਸੀਂ।